ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਜਿਹੜਾ ਆਹ ਆਪ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈ ਕੇ ਆਏ ਆ, ਇਹ ਟਰੈਕਟਰ ਵਿਕਾਊ ਆ ਜੀ। ਹੈ ਇਹ ਹੋਰ ਪਿੰਡ ਦਾ, ਆਪਣੇ ਪਿੰਡ ਆਇਆ ਵਾ ਰਿਸ਼ਤੇਦਾਰੀ 'ਚ ਵਿਕਣ ਵਾਸਤੇ। ਇਹਦਾ ਮਾਲਕ ਬਾਹਰ ਆ। ਬਾਕੀ ਤੁਹਾਨੂੰ ਆਪਾਂ ਟਰੈਕਟਰ ਦੀ ਪਹਿਲਾਂ ਕੰਡੀਸ਼ਨ ਵਿਖਾ ਦਈਏ। ਤਾਂ ਟਰੈਕਟਰ ਹੈਗਾ ਜੀ ਦੋ ਹਜ਼ਾਰ ਸੱਤ ਮਾਡਲ ਆ। ਟਰੈਕਟਰ ਦੇ ਚਾਰੇ ਟਾਇਰ ਇਕੱਠੇ ਪਵਾਏ ਸੀ ਬਾਈ ਨੇ ਦੋ ਹਜ਼ਾਰ ਸਤਾਰਾਂ 'ਚ, ਸਤਾਰਾਂ 'ਚ ਪਵਾਈ ਸੀ। ਹਜੇ ਘੱਟੋ ਘੱਟ ਅੱਸੀ ਤੋਂ ਪਚਾਸੀ ਪਰਸੈਂਟ ਇਸ ਟਰੈਕਟਰ ਦੇ ਟਾਇਰ ਪਏ ਆ, ਤੁਸੀਂ ਆਪ ਵੀ ਵੇਖ ਸਕਦੇ ਆ। ਮੂਹਰਲੇ ਹੈਗੇ ਆ ਜੀ ਛੇ ਸੋਲਾਂ ਦੇ, ਮਗਰਲੇ ਟਾਇਰ ਹੈਗੇ ਆ ਸੋਨਾ ਵਨ ਕੰਪਨੀ ਦੇ ਚੌਦਾਂ ਦੇ ਟਾਇਰ ਆ, ਅੱਸੀ ਤੋਂ ਪਚਾਸੀ ਪਰਸੈਂਟ ਟਾਇਰ ਆ। ਬਾਕੀ ਇਹ ਹੈਗਾ ਦੋ ਹਜ਼ਾਰ ਸੱਤ ਮਾਡਲ, ਬਿਲਕੁਲ ਰੈਮ ਰੂਮ ਟਰੈਕਟਰ ਦੇ ਚਾਰੇ ਨਾਲ ਦੇ ਆ, ਸੰਭਾਈ 'ਚ ਚੱਲਿਆ। ਬਾਈ ਬਾਹਰ ਗਿਆ ਵਾ, ਮਾਲਕ ਹੁਣ ਬਾਹਰ ਬੈਠਾ, ਇਹਨਾਂ ਨੇ ਵੇਚਣਾ ਜਿੱਥੇ ਆਇਆ ਵਾ ਪਿੰਡ ਬਾਂਦਰ ਜਟਾਣੇ। ਬਾਕੀ ਦੋ ਹਜ਼ਾਰ ਸੱਤ ਮਾਡਲ, ਪੰਪ ਬਾਹਰ, ਰੀਜਨਲ ਟਮਾਟਰੀ ਟਰੈਕਟਰ ਇਹ। ਬਾਕੀ ਕੰਡੀਸ਼ਨ ਦਾ ਟਰੈਕਟਰ ਪੂਰਾ ਸਾਫ਼ ਆ, ਸ਼ੋ ਸ਼ੂ ਦਾ ਰੰਗ ਬਿਲਕੁਲ ਨਾਲ ਦਾ ਰੰਗ ਆ। ਬਾਕੀ ਚੰਗੇ ਰੁਪਈਏ ਲਾਉਂਦਾ ਸੀ ਬਾਈ, ਪੰਪ ਪੁੰਪ ਤੇ ਚੰਗੇ ਰੁਪਈਏ ਲੱਗੇ ਹੋਏ ਟਰੈਕਟਰ ਤੇ। ਨਾਲ ਦਾ ਬੈਟਰੀ ਬਾਕਸ ਆ, ਜੋ ਕੰਪਨੀ ਦਾ ਹੁੰਦਾ ਸੀਗਾ ਉਹੀ ਬੈਟਰੀ ਬਾਕਸ ਆ। ਹਜੇ ਸੈਲਫ ਸਟਾਰਟ ਆ, ਕੋਈ ਰਿਮਾਂ ਦੀ ਨਲਕੀ ਨਹੀਂ ਗਲੀ, ਕੋਈ ਮਗਰਾੜ ਨਹੀਂ ਗਲੇ। ਤੁਹਾਨੂੰ ਆਪਾਂ ਵਿਖਾ ਦਈਏ, ਜੇ ਥੋੜਾ ਜਿਹਾ ਵੀ ਕੋਈ ਕੰਮ ਭਾਲਦਾ ਤੇ ਬਾਈ ਨੇ ਆਹ ਵੇਖ ਲਓ, ਇੱਕ ਲਿੰਕ ਬਿਲਕੁਲ ਨਵੀਂ ਪਾਤੀ ਆ, ਹਜੇ ਲਿਫਾਫੇ ਵੀ ਨਹੀਂ ਲੱਥੇ। ਤੇ ਟਰੈਕਟਰ ਦੇ ਪੀਟੀਓ ਵਾਲੇ ਹਜੇ ਸਟਿੱਕਰ ਨਾਲ ਦੇ ਆ, ਬਿਲਕੁਲ ਨਾਲ ਦੇ ਸਟਿੱਕਰ ਆ ਵੀ ਐਡਜਸਟੇਬਲ ਪਾਏ ਵੇ ਆ ਸੰਗਲਾਂ ਦੀ ਥਾਂ ਤੇ। ਚੰਗੇ ਰੁਪਈਏ ਲੱਗਿਆ ਵਾਲਾ ਟਰੈਕਟਰ ਆ, ਦੋ ਹਜ਼ਾਰ ਸੱਤ ਮਾਡਲ ਤੇ ਰੇਟ ਵੀ ਬਿਲਕੁਲ ਜਾਇਜ਼ ਆ। ਦੋ ਹਜ਼ਾਰ ਸੱਤ ਮਾਡਲ, ਕਿਰਲੋਸਕਰ ਇੰਜਨ ਆ। ਟਰੈਕਟਰ ਦੇ ਉੱਪਰ ਮਾਰ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ ਕਿਰਲੋਸਕਰ ਦੇ, ਜੋ ਤੇ ਢਲਾਈ ਦੇ ਵਿੱਚ ਮਾਰ ਕੇ ਹੁੰਦੇ ਆ। ਇਸ ਟਰੈਕਟਰ ਦੀ ਡਿਮਾਂਡ ਇਸ ਟਰੈਕਟਰ ਦੀ ਡਿਮਾਂਡ ਹੈਗੀ ਆ ਜੀ ਦੋ ਹਜ਼ਾਰ ਸੱਤ ਮਾਡਲ ਦੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ। ਮਾਲਕ ਦਾ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ। ਜੋ ਸਮਾਨ ਟਰੈਕਟਰ ਦੇ ਨਾਲ ਹੁੰਦਾ, ਛਤਰੀ, ਡੰਡਾ, ਫੱਟੀ, ਉਹ ਸਮਾਨ ਤੁਹਾਨੂੰ ਸਮੇਤ ਮਿਲੂਗਾ। ਬਾਕੀ ਹਿੱਸੇ ਹੁੱਸੇ ਦੇ ਰੰਗ ਵੀ ਨਾਲ ਦਾ ਤੁਸੀਂ ਵੇਖ ਸਕਦੇ ਆ, ਕੋਈ ਟੱਚਿੰਗ ਨਹੀਂ ਹੋਇਆ ਟਰੈਕਟਰ, ਕੁਝ ਨਹੀਂ, ਬਿਲਕੁਲ ਰੀਜਨਲ ਰੰਗ ਵਾਲਾ ਟਰੈਕਟਰ ਆ। ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਬਾਕੀ ਮਾਲਕ ਦਾ ਮੋਬਾਈਲ ਨੰਬਰ, ਕੋਈ ਹੋਰ ਜਾਣਕਾਰੀ ਲੈਣੀ ਆ, ਫੋਟੋਆਂ ਵਗੈਰਾ ਮੰਗਵਾਉਣੀਆਂ ਤਾਂ ਸਕਰੀਨ ਤੇ ਨੰਬਰ ਚੱਲ ਹੀ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਫੋਟੋਆਂ ਮੰਗਵਾ ਸਕਦੇ ਆ ਤੇ ਇਹ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਤੁਸੀਂ ਖਰੀਦ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ। ਤਦ ਤੱਕ ਧੰਨਵਾਦ।